ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਰਵਿਦਾਸ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਨੇ ਔਰ POSU-NAMA YouTube channel ਤੁਹਾਨੂੰ ਵਿਸ਼ੇਸ਼ ਤੌਰ ਤੇ ਪ੍ਰਕਾਸ਼ ਪੁਰਬ ਤੇ ਉਹਨਾਂ ਦੇ ਜੀਵਨ ਵਿੱਚ ਵਾਪਰੀਆਂ ਘਟਨਾਵਾਂ ਨੂੰ ਇੱਕ ਇੱਕ ਕਰਕੇ ਆਪ ਤੱਕ ਪਹੁੰਚਾ ਰਿਹਾ ਹੈ। ਅੱਜ ਦੀ ਘਟਨਾ ਜਿਸ ਟਾਈਟਲ ਦੇ ਵਿੱਚ ਪਹੁੰਚੀ ਹੈ, ਉਹ ਹੈ ਸੋਨੇ ਦੀਆਂ ਮੋਹਰਾਂ। ਇਸ ਘਟਨਾ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਸੁਣਨਾ। POSU-NAMA YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿਗੁਰੂ ਰਵਿਦਾਸ ਜੀ ਨਿਤਾ ਪ੍ਰੀਤ ਨਿਰੰਕਾਰ ਸਰੂਪ ਪਾਰ ਬ੍ਰਹਮ ਦੀ ਪੂਜਾ ਅਰਚਨਾ ਕਰਦੇ ਸਨ। ਉਹਨਾਂ ਦੇ ਮਨ ਵਿੱਚ ਪੂਜਾ ਅਰਚਨਾ ਦਾ ਦੁਨਿਆਵੀ ਦਿਖਾਵਾ ਨਹੀਂ ਸੀ, ਸਗੋਂ ਉਹ ਤਾਂ ਪ੍ਰਭੂ ਨਾਮ ਨੂੰ ਹੀ ਉਸ ਦੀ ਸੱਚੀ ਆਰਤੀ ਮੰਨਦੇ ਸਨ। ਆਪ ਕੀਰਤਨ ਕਰਿਆ ਕਰਦੇ ਸਨ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਰਵਿਦਾਸ ਜੀ ਪਖੰਡ, ਝੂਠ, ਕਰਮਕਾਂਡ, ਜਾਤ ਪਾਤ, ਵਰਣ ਸ਼੍ਰੇਣੀ ਸੰਸਥਾਵਾਂ ਦੇ ਵਿਰੋਧੀ ਸਨ ਅਤੇ ਮਾਨਵ ਧਰਮ ਭਾਵ ਬੇਗਮਪੁਰਾ ਸ਼ਹਿਰ ਕੋ ਨਾਉ ਦੀ ਸਥਾਪਨਾ ਕਰਨਾ ਚਾਹੁੰਦੇ ਸਨ। ਆਪ ਜੀ ਸੰਬੰਧੀ ਕਥਾ ਪ੍ਰਚਲਿਤ ਹੈ ਕਿ ਇੱਕ ਦਿਨ ਰਵਿਦਾਸ ਜੀ ਭਗਵਾਨ ਦੀ ਪੂਜਾ ਉਪਰੰਤ ਕੀਰਤਨ ਕਰ ਰਹੇ ਸਨ। ਜਦੋਂ ਕੀਰਤਨ ਸਮਾਪਤ ਹੋਇਆ ਤੇ ਉਹਨਾਂ ਨੂੰ ਸਾਲਗ੍ਰਾਮ ਆਸਣ ਹੇਠੋਂ ਪੰਜ ਮੋਹਰਾਂ ਦੀ ਪ੍ਰਾਪਤੀ ਹੋਈ। ਰਵਿਦਾਸ ਜੀ ਮਾਇਆ ਦੀ ਪ੍ਰਾਪਤੀ ਤੋਂ ਬਹੁਤ ਨਿਰਾਸ਼ ਹੋਏ। ਉਹਨਾਂ ਨੂੰ ਪਤਾ ਸੀ ਕਿ ਮਾਇਆ ਛਲਾਵਾ ਹੈ, ਇਹ ਹਰ ਮਾਨਵ ਨੂੰ ਛਲਦੀ ਹੈ ਅਤੇ ਸੱਤ ਦੇ ਰਸਤੇ ਤੋਂ ਭਟਕਾਉਂਦੀ ਹੈ। ਉਹਨਾਂ ਨੇ ਮਨ ਹੀ ਮਨ ਵਿੱਚ ਮੋਹਰਾਂ ਨੂੰ ਸੁੱਟਣ ਦਾ ਫੈਸਲਾ ਕਰ ਲਿਆ। ਫਿਰ ਰਾਤ ਨੂੰ ਭਗਵਾਨ ਜੀ ਸੁਪਨੇ ਵਿੱਚ ਆਏ ਅਤੇ ਪ੍ਰੇਰਣਾ ਦਿੱਤੀ ਕਿ ਇਹ ਤਾਂ ਪਰਮਾਤਮਾ ਦਾ ਪ੍ਰਸ਼ਾਦ ਹੈ ਅਤੇ ਪ੍ਰਸ਼ਾਦ ਦਾ ਨਿਰਾਦਰ ਨਹੀਂ ਹੋਣਾ ਚਾਹੀਦਾ। ਉਹਨਾਂ ਇਹਨਾਂ ਮੋਹਰਾਂ ਨੂੰ ਭਗਵਾਨ ਦਾ ਪ੍ਰਸ਼ਾਦ ਮੰਨ ਕੇ ਸਵੀਕਾਰ ਕਰ ਲਿਆ। ਕਿਹਾ ਜਾਂਦਾ ਹੈ ਕਿ ਰਵਿਦਾਸ ਜੀ ਨੂੰ ਭਗਵਾਨ ਦੀ ਪੂਜਾ ਉਪਰੰਤ ਇਸ ਦਿਨ ਤੋਂ ਬਾਅਦ ਹਰ ਰੋਜ਼ ਪੰਜ ਮੋਹਰਾਂ ਦੀ ਪ੍ਰਾਪਤੀ ਹੋਣ ਲੱਗੀ। ਰਵਿਦਾਸ ਜੀ ਨੇ ਇਹ ਮਾਇਆ ਕਦੇ ਵੀ ਆਪਣੇ ਆਪ ਨੂੰ, ਆਪਣੇ ਪਰਿਵਾਰ ਤੇ ਨਹੀਂ ਖਰਚੀ, ਸਗੋਂ ਕਿ ਇਸ ਨਾਲ ਮੰਦਰਾਂ, ਧਰਮਸ਼ਾਲਾਵਾਂ, ਸਤਸੰਗ ਹਾਲ ਵਿੱਚ ਕੁੰਡਾਂ ਦੀ ਸਥਾਪਨਾ ਕਰਦਿਆਂ ਇਹ ਮਾਇਆ ਨੂੰ ਸਮਾਜ ਸੇਵਾ ਹਿੱਤ ਵਿੱਚ ਲਗਾ ਦਿੰਦੇ। ਆਪ ਦੁਆਰਾ ਕੀਤੀ ਗਈ ਸਮਾਜ ਸੇਵਾ ਮਾਇਆ ਦੇ ਸਹੀ ਅਰਥਾਂ ਵਿੱਚ ਪ੍ਰਯੋਗ ਦੀ ਨਿਵੇਕਲੀ ਮਿਸਾਲ ਹੈ। ਆਪ ਦੁਆਰਾ ਬਣਾਏ ਗਏ ਭਗਵਾਨ ਦੇ ਮੰਦਰ, ਸੰਗਤਾਂ ਵਾਸਤੇ ਧਰਮਸ਼ਾਲਾ, ਤਲਾਬ ਅਤੇ ਉਹਨਾਂ ਦੇ ਨਜ਼ਦੀਕ ਬਣਾਏ ਕੁੰਡ ਸਮੂਹ ਜਨ ਨਰ ਨਾਰੀ ਪਸ਼ੂ ਪੰਛੀਆਂ ਲਈ ਲਾਹੇਵੰਦ ਸਿੱਧ ਹੋਏ ਅਤੇ ਲੰਗਰ ਸੇਵਾ ਸ਼ੁਰੂ ਕਰ ਦਿੱਤੀ ਗਈ। ਉਪਰੰਤ ਰਵਿਦਾਸ ਜੀ ਦੇ ਭਗਤਾਂ ਨੇ ਵੀ ਰਵਿਦਾਸ ਕੁੰਡ ਬਣਾ ਕੇ ਉਹਨਾਂ ਦਾ ਨਾਮ ਵੀ ਰਵਿਦਾਸ ਕੁੰਡ ਰੱਖ ਦਿੱਤਾ। ਇਹ ਵੇਖ ਕੇ ਨਗਰ ਦੇ ਬ੍ਰਾਹਮਣਾਂ ਨੂੰ ਸੱਤੀ ਕੱਪੜੀ ਅੱਗ ਲੱਗ ਗਈ। ਉਹਨਾਂ ਨੇ ਨਗਰ ਨਰੇਸ਼ ਮਹਾਰਾਜ ਬੀਰ ਸਿੰਘ ਬਘੇਲੇ ਕੋਲ ਸ਼ਿਕਾਇਤ ਕੀਤੀ, ਇੱਕ ਸ਼ੂਦਰ ਹੋ ਕੇ ਸਾਲਗ੍ਰਾਮ ਦੀ ਪੂਜਾ ਕਰੇ, ਲੰਗਰ ਲਾਵੇ ਅਤੇ ਸਤਸੰਗ ਕੀਰਤਨ ਕਰੇ, ਸ਼ੋਭਾ ਨਹੀਂ ਦਿੰਦਾ। ਰਾਜੇ ਨੇ ਰਵਿਦਾਸ ਨੂੰ ਬੁਲਾਇਆ। ਰਵਿਦਾਸ ਜੀ ਨੇ ਆਖਿਆ ਕਿ ਹਰ ਜੀ ਨੇ ਖੁਦ ਭੀਲਣੀ ਦੇ ਜੂਠੇ ਬੇਰ ਖਾਧੇ, ਕ੍ਰਿਸ਼ਨ ਰਾਜੇ ਨੇ ਗਰੀਬ ਸੁਦਾਮੇ ਦੇ ਦਾਣੇ ਖਾਧੇ, ਰਾਜਾ ਦੁਰਯੋਧਨ ਦੇ ਬਹੁਮੁੱਲੇ ਭੋਜਨ ਛੱਡ ਕੇ ਰਵਿਦਾਸ ਬਿਦਰ ਦਾ ਸਾਗ ਤੇ ਸੱਤੂ ਖਾਧੇ। ਭਗਵਾਨ ਜੀ ਨੇ ਛਿੰਬਾ ਨਾਮਦੇਵ ਜੀ ਪਾਸੋਂ ਦੁੱਧ ਪੀਤਾ। ਹਰ ਘਟ ਘਟ ਵਿੱਚ ਵਸਦਾ ਹੈ, ਉਹ ਤਾਂ ਊਚ ਨੀਚ ਨਹੀਂ ਵੇਖਦਾ, ਸੱਚੀ ਪ੍ਰੇਮਾ ਭਗਤੀ ਨੂੰ ਤਰਜੀਹ ਦਿੰਦਾ ਹੈ। ਰਾਜਾ ਸੁਣ ਕੇ ਬਹੁਤ ਖੁਸ਼ ਹੋਇਆ, ਗੁਰੂ ਜੀ ਦੇ ਚਰਨੀ ਪੈ ਗਿਆ ਅਤੇ ਬ੍ਰਾਹਮਣ ਆਪਣੀ ਕਰਨੀ ਤੇ ਸ਼ਰਮਿੰਦਾ ਹੋ ਕੇ ਵਾਪਸ ਚਲੇ ਗਏ। ਸੋ ਸੱਚੀ ਭਗਤੀ, ਸੱਚੀ ਲਗਨ ਜਦੋਂ ਦਿਲ ਦੇ ਵਿੱਚ ਆ ਜਾਵੇ ਉਸ ਪਰਮ ਪਿਤਾ ਪਰਮਾਤਮਾ ਦੀ ਦਇਆ ਦੇ ਨਾਲ, ਤਾਂ ਉਹ ਫਿਰ ਇੱਜ਼ਤ ਪੱਤ ਆਪ ਹੀ ਪਰਮ ਪਿਤਾ ਪਰਮਾਤਮਾ ਰੱਖਦਾ ਹੈ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਘਟਨਾ ਨੂੰ ਲੈ ਕੇ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹੋ POSU-NAMA YouTube channel ਦੇ ਨਾਲ।